ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਨੇੜੇ ਪਿੰਡ ਭੱਲਾ ਵੇਟ ਤੋਂ ਦਿਖਾ ਰਹੇ ਹਾਂ, ਜਿੱਥੇ ਕੇਲਿਆਂ ਦਾ ਭਰਿਆ ਟਰੱਕ ਜਿਹੜਾ ਹੈ ਉਹ ਪਲਟ ਗਿਆ ਹੈ ਔਰ ਗਨੀਮਤ ਖੁਸ਼ਕਿਸਮਤੀ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਨੇੜੇ ਪਿੰਡ ਭੱਲਾ ਵੇਟ ਵਿਖੇ ਕੇਲਿਆਂ ਦਾ ਭਰਿਆ ਟਰੱਕ ਪਲਟਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਐਫ ਟੀਮ ਦੇ ਇੰਚਾਰਜ ਏਐਸਆਈ ਕੁਲਦੀਪ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਰਾਹਗੀਰਾਂ ਤੋਂ ਸੂਚਨਾ ਪ੍ਰਾਪਤ ਹੋਈ ਕਿ ਭੱਲਾ ਬੇਟ ਕੋਲ ਟਰੱਕ ਪਲਟ ਗਿਆ। ਜਦੋਂ ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਟਰੱਕ PB ਤੇਰਾਂ ਬੀਡੀ ਸਤਵੰਜਾ ਤਿਹੱਤਰ, ਜਿਸ ਨੂੰ ਸੁਖਵਿੰਦਰ ਸਿੰਘ ਪੁੱਤਰ ਰਕੇਸ਼ ਸਿੰਘ ਪਿੰਡ ਸੈਦਪੁਰ, ਥਾਣਾ ਰਾਹੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਚਲਾ ਰਿਹਾ ਸੀ ਅਤੇ ਉਸ ਦੇ ਨਾਲ ਉਸ ਦਾ ਸਹਾਇਕ ਡਰਾਈਵਰ ਅਜੇ ਕੁਮਾਰ ਪੁੱਤਰ ਕ੍ਰਿਸ਼ਨ ਲਾਲ ਪਿੰਡ ਮੱਤਾ, ਤਹਿਸੀਲ ਚੇਨਾਨੀ, ਜ਼ਿਲ੍ਹਾ ਊਧਮਪੁਰ, ਜੰਮੂ ਐਂਡ ਕਸ਼ਮੀਰ, ਜੋ ਕਿ ਆਂਧਰਾ ਪ੍ਰਦੇਸ਼ ਤੋਂ ਕੇਲਿਆਂ ਦਾ ਟਰੱਕ ਭਰ ਕੇ nawanshahr ਦੀ ਸਬਜ਼ੀ ਮੰਡੀ ਵਿੱਚ ਲਿਜਾ ਰਹੇ ਸਨ। ਜਦੋਂ ਉਹ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਭੱਲਾ ਬੇਟ ਕੋਲ ਪਹੁੰਚੇ ਤਾਂ ਟਰੱਕ ਦੇ ਅੱਗੇ ਅਵਾਰਾ ਪਸ਼ੂ ਆ ਜਾਂਦਾ ਹੈ, ਜਿਸ ਨੂੰ ਬਚਾਉਣ ਲਈ ਡਰਾਈਵਰ ਬ੍ਰੇਕ ਮਾਰਦਾ ਹੈ ਤੇ ਟਰੱਕ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਟਰੱਕ ਬੇਕਾਬੂ ਹੋ ਕੇ ਸੜਕ ਦੇ ਡਿਵਾਈਡਰ ਤੇ ਚੜ੍ਹ ਜਾਂਦਾ ਹੈ ਤੇ ਦੂਸਰੇ ਪਾਸੇ ਜਾ ਕੇ ਇੱਕ ਦੁਕਾਨ ਦੇ ਅੱਗੇ ਪਲਟ ਜਾਂਦਾ ਹੈ। ਦੁਕਾਨ ਦੇ ਬਾਹਰ ਬਣੀ ਸ਼ੈੱਡ ਜਿਹੜੀ ਹੈ ਉਹ ਬੁਰੀ ਤਰ੍ਹਾਂ ਟੁੱਟ ਜਾਂਦੀ ਹੈ। ਪਰ ਜ਼ਿਕਰਯੋਗ ਹੈ, ਜਿਸ ਜਗ੍ਹਾ ਤੇ ਟਰੱਕ ਪਲਟਿਆ ਉਸ ਜਗ੍ਹਾ ਤੇ ਆਮ ਤੌਰ ਤੇ ਲੋਕ ਆ ਕੇ ਬੈਠੇ ਰਹਿੰਦੇ ਹਨ, ਪਰ ਸਵੇਰ ਦਾ ਵੇਲਾ ਹੋਣ ਕਰਕੇ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਇਸ ਹਾਦਸੇ ਵਿੱਚ ਟਰੱਕ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ, ਪਰ ਗਨੀਮਤ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਵੱਡੇ ਸਵਾਲ ਇਹ ਨੇ ਕਿ ਜਿਨ੍ਹਾਂ ਪਸ਼ੂਆਂ ਦੇ ਨਾਮ ਤੇ ਸਰਕਾਰ ਕਰੋੜਾਂ ਰੁਪਏ ਦਾ ਕਾਉ ਸੈਸ ਲੈਂਦੀ ਹੈ, ਉਹਨਾਂ ਨੂੰ ਸਹੂਲਤ ਕਦ ਮਿਲੇਗੀ? ਔਰ ਅੱਜ ਇੱਕ ਵਾਰ ਫਿਰ ਤੋਂ ਇੱਕ ਅਵਾਰਾ ਪਸ਼ੂ ਕਰਕੇ, ਬੇਸਹਾਰਾ ਪਸ਼ੂ ਕਰਕੇ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ। ਜੇ ਦਿਨ ਦਾ ਸਮਾਂ ਹੁੰਦਾ, ਲੋਕ ਦੁਕਾਨ ਦੇ ਅੱਗੇ ਬੈਠੇ ਹੁੰਦੇ ਤਾਂ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਸਰਕਾਰਾਂ ਨੂੰ ਜਾਗਰਤ ਹੋਣਾ ਚਾਹੀਦਾ ਤੇ ਜਿਹੜੇ ਵਿਚਾਰੇ ਬੇਸਹਾਰਾ ਪਸ਼ੂ ਸੜਕਾਂ ਤੇ ਘੁੰਮਦੇ ਆ, ਉਹਨਾਂ ਦੇ ਪ੍ਰਬੰਧ ਹੋਣੇ ਚਾਹੀਦੇ। ਦਿਖਾਣੀ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਬਾਈ, ਕਿਆ ਨਾਂ ਤੇਰਾ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਇਹ ਕਿੱਥੋਂ ਕੇਲਾ ਲੱਦ ਕੇ ਆ ਰਹੇ ਸੀ?
ਆਂਧਰਾ ਚੋਂ ਆ ਰਹੇ ਜੀ।
ਜਾਣਾ ਕਿੱਥੇ ਸੀਗਾ ਜੀ?
ਇਹ ਹੁਸ਼ਿਆਰਪੁਰ, ਇਹ ਮੈਂ ਇੱਧਰ nawanshahr ਜੀ।
ਇਹ ਹੋਇਆ ਕਿਵੇਂ, ਹਾਦਸਾ ਹੋਇਆ, ਉਹਦੇ ਬਾਰੇ ਦੱਸ ਦਿਓ।
ਇੱਧਰੋਂ ਆ ਰਹੀ ਸੀ ਜੀ, ਗਾਈ ਆ ਰਹੀ ਸੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜੀ, ਗੱਡੀ ਨਹੀਂ ਕੰਟਰੋਲ ਹੋਈ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਛੇ ਵਜੇ ਦੀ ਗੱਲ ਹੈ ਜੀ।
ਸਵੇਰੇ ਛੇ ਵਜੇ ਦੀ ਗੱਲ ਹੈ।
ਹਾਂਜੀ, ਛੇ ਸਾਢੇ ਛੇ ਵਜੇ।
ਤੇ ਅਹ, ਹੁਣ ਜਿਹੜਾ ਹੈਗਾ ਕੋਈ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਨਹੀਂ ਜੀ, ਬਚਾ ਰਹੇ।
ਕਿੰਨੇ ਜਾਣੇ ਸੀ ਤੁਸੀਂ?
ਦੋ ਜਣੇ ਸੀ ਜੀ।
ਠੀਕ। ਬਾਈ, ਕਿਆ ਨਾਂ ਤੇਰਾ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਇਹ ਕਿੱਥੋਂ ਕੇਲਾ ਲੱਦ ਕੇ ਆ ਰਹੇ ਸੀ?
ਆਂਧਰਾ ਚੋਂ ਆ ਰਹੇ ਜੀ।
ਜਾਣਾ ਕਿੱਥੇ ਸੀਗਾ ਜੀ?
ਇਹ ਹੁਸ਼ਿਆਰਪੁਰ, ਇਹ ਮੈਂ ਇੱਧਰ nawanshahr ਜੀ।
ਇਹ ਹੋਇਆ ਕਿਵੇਂ, ਹਾਦਸਾ ਹੋਇਆ, ਉਹਦੇ ਬਾਰੇ ਦੱਸ ਦਿਓ।
ਇੱਧਰੋਂ ਆ ਰਹੀ ਸੀ ਜੀ, ਗਾਈ ਆ ਰਹੀ ਸੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜੀ, ਗੱਡੀ ਨਹੀਂ ਕੰਟਰੋਲ ਹੋਈ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਛੇ ਵਜੇ ਦੀ ਗੱਲ ਹੈ ਜੀ।
ਸਵੇਰੇ ਛੇ ਵਜੇ ਦੀ ਗੱਲ ਹੈ।
ਹਾਂਜੀ, ਛੇ ਸਾਢੇ ਛੇ ਵਜੇ।
ਤੇ ਅਹ, ਹੁਣ ਜਿਹੜਾ ਹੈਗਾ ਕੋਈ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਨਹੀਂ ਜੀ, ਬਚਾ ਰਹੇ।
ਕਿੰਨੇ ਜਾਣੇ ਸੀ ਤੁਸੀਂ?
ਦੋ ਜਣੇ ਸੀ ਜੀ।
ਠੀਕ।
ਬਾਈ, ਕਿਆ ਨਾਂ ਤੇਰਾ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਇਹ ਕਿੱਥੋਂ ਕੇਲਾ ਲੱਦ ਕੇ ਆ ਰਹੇ ਸੀ?
ਆਂਧਰਾ ਚੋਂ ਆ ਰਹੇ ਜੀ।
ਜਾਣਾ ਕਿੱਥੇ ਸੀਗਾ ਜੀ?
ਇਹ ਹੁਸ਼ਿਆਰਪੁਰ, ਇਹ ਮੈਂ ਇੱਧਰ nawanshahr ਜੀ।
ਇਹ ਹੋਇਆ ਕਿਵੇਂ, ਹਾਦਸਾ ਹੋਇਆ, ਉਹਦੇ ਬਾਰੇ ਦੱਸ ਦਿਓ।
ਇੱਧਰੋਂ ਆ ਰਹੀ ਸੀ ਜੀ, ਗਾਈ ਆ ਰਹੀ ਸੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜੀ, ਗੱਡੀ ਨਹੀਂ ਕੰਟਰੋਲ ਹੋਈ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਛੇ ਵਜੇ ਦੀ ਗੱਲ ਹੈ ਜੀ।
ਸਵੇਰੇ ਛੇ ਵਜੇ ਦੀ ਗੱਲ ਹੈ।
ਹਾਂਜੀ, ਛੇ ਸਾਢੇ ਛੇ ਵਜੇ।
ਤੇ ਅਹ, ਹੁਣ ਜਿਹੜਾ ਹੈਗਾ ਕੋਈ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਨਹੀਂ ਜੀ, ਬਚਾ ਰਹੇ।
ਕਿੰਨੇ ਜਾਣੇ ਸੀ ਤੁਸੀਂ?
ਦੋ ਜਣੇ ਸੀ ਜੀ।
ਠੀਕ।